ਕਈ ਬੰਦੇ ਆਸ਼ੇ ਟਰੈਕਟਰ ਵਰਗੇ ਹੁੰਦੇ ਨੇ, ਜਦੋਂ ਜ਼ਿੰਦਗੀ 'ਚ ਮਾੜੀ ਚੜ੍ਹਾਈ ਆ ਜਾਂਦੀ ਆ ਤੇ ਨਾਲ ਦੀ ਨਾਲ ਖੜੇ ਹੋ ਜਾਂਦੇ ਨੇ, ਨਾਲ ਦੀ ਨਾਲ ਘਬਰਾ ਜਾਂਦੇ ਨੇ। ਉਹ ਭੁੱਲ ਜਾਂਦੇ ਨੇ ਕਿ ਮੁਸ਼ਕਲਾਂ ਸਾਡਾ ਮਾਰਗਦਰਸ਼ਨ ਕਰਨ ਵਾਸਤੇ ਹੁੰਦੀਆਂ ਨੇ। ਸਮੱਸਿਆਵਾਂ ਦੇ ਵਿੱਚ ਸੰਭਾਵਨਾਵਾਂ ਹੁੰਦੀਆਂ ਨੇ। ਸਮੱਸਿਆਵਾਂ ਸਾਨੂੰ ਦੱਸਦੀਆਂ ਨੇ ਕਿ ਅਸੀਂ ਹੋਰ ਬਿਹਤਰ ਵਿਅਕਤੀ, ਹੋਰ ਚੰਗੇ ਵਿਅਕਤੀ ਕਿਵੇਂ ਬਣਨਾ ਹੈ। ਤੁਸੀਂ ਕਦੇ ਦੇਖਿਆ, ਜਿਹੜੀਆਂ ਕਾਰਾਂ ਘਰੇ ਖੜੀਆਂ ਹੁੰਦੀਆਂ ਨੇ, ਸ਼ੋਰੂਮ ਕੰਡੀਸ਼ਨ ਹੁੰਦੀਆਂ ਨੇ, ਕੋਈ ਝਰੀਟ ਨਹੀਂ ਹੁੰਦੀ, ਡੈਂਟ ਉਹਨਾਂ ਕਾਰਾਂ ਤੇ ਪੈਂਦੇ ਨੇ ਜਿਹੜੀਆਂ ਕਾਰਾਂ ਦੌੜਦੀਆਂ ਨੇ, ਜਿਹੜੀਆਂ ਆਪਦੀਆਂ ਮੰਜ਼ਲਾਂ ਵੱਲ ਜਾਂਦੀਆਂ ਨੇ। ਜਾਂ ਅਸੀਂ ਕਹਿ ਲਈਏ ਕਿ ਜਿਹੜੇ ਘਰਾਂ ਦੇ ਵਿੱਚ ਚਾਰ ਮੈਂਬਰ ਨੇ, ਉੱਥੇ ਹੀ ਮਾੜਾ ਮੋਟਾ ਲੜਾਈ ਪੜਾਈ ਹੁੰਦੀ ਹੈ। ਜਿੱਥੇ ਦੋ ਭਾਂਡੇ ਨੇ, ਉਹੀ ਖੜਕਣਗੇ। ਨਹੀਂ ਅਸੀਂ ਦੇਖਦੇ ਹਾਂ ਵੱਡੀਆਂ ਵੱਡੀਆਂ ਕੋਠੀਆਂ ਦੇ ਵਿੱਚ ਮੜੀਆਂ ਵਰਗੀ, ਸ਼ਮਸ਼ਾਨ ਘਾਟਾਂ ਵਰਗੀ ਚੁੱਪ ਪਸਰੀ ਹੋਈ ਆ। ਜਿਹੜੇ ਲੋਕ ਕਬਰਾਂ 'ਚ ਜਾ ਕੇ ਸੌਂ ਗਏ, ਕਬਰਾਂ ਦੇ ਵਿੱਚ ਪਏ ਨੇ, ਉਹ ਆਪਦੀਆਂ ਸਾਰੇ ਹਿਸਾਬ ਕਿਤਾਬ ਕਰ ਗਏ ਤੇ ਰੈਸਟ ਇਨ ਪੀਸ ਹੋ ਚੁੱਕੇ ਨੇ। ਸੋ ਜੇਕਰ ਤੁਹਾਨੂੰ ਜ਼ਿੰਦਗੀ ਦੇ ਵਿੱਚ ਕੋਈ ਮੁਸ਼ਕਲ ਨਹੀਂ ਆਉਂਦੀ, ਕੋਈ ਸਮੱਸਿਆ ਨਹੀਂ ਆਉਂਦੀ, ਕੋਈ ਚੁਣੌਤੀ ਨਹੀਂ ਆਉਂਦੀ, ਤਾਂ ਆਪਣੇ ਆਪ ਨੂੰ ਜਿਉਂਦੇ ਮਰੇ ਹੋਏ ਵਿਅਕਤੀ ਸਮਝ ਲਓ, ਜਿਉਂਦੇ ਮਰੇ ਹੋਏ ਵਿਅਕਤੀ ਸਮਝ ਲਓ। ਇਸ ਲਈ ਜੇ ਜਿਉਣਾ ਹੈ ਤਾਂ ਲੜਨਾ ਵੀ ਪਊਗਾ, ਜ਼ਿੰਦਗੀ ਦੇ ਨਾਲ ਆਡਾ ਵੀ ਲਾਉਣਾ ਪਊਗਾ ਤੇ ਮੁਸ਼ਕਲਾਂ ਦੇ ਵਿੱਚੋਂ ਉੱਪਰ ਵੀ ਉੱਠਣਾ ਪਊਗਾ। ਸੋ ਆਓ ਜ਼ਿੰਦਗੀ ਨਾਲ ਅੜ ਕੇ, ਲੜ ਕੇ, ਤਰੱਕੀ ਕਰਕੇ ਮੁਸ਼ਕਲਾਂ ਨੂੰ ਪਾਰ ਕਰਦੇ ਰਹੀਏ।